ਕੀ ਚੜ੍ਹਦੀ ਕਲਾ 'ਚ ਪੈਸੇ ਮੰਗੇ ਉਹਦਾ ਹਿਸਾਬ ਕੋਈ ਸੀਐਮ ਸਾਹਿਬ ਕੋਲ ਮੰਗ ਸਕਦਾ?
ਹੂੰ
ਮੈਂ ਫਿਰ ਆਪਣੀ ਗੱਲ ਦੁਹਰਾ ਰਿਹਾ ਕਿ ਸੀਐਮ ਸਾਹਿਬ ਸਿੱਧੇ ਤੌਰ ਤੇ ਉੱਤੇ ਕਿਸੇ ਦਾ ਦਰਦ ਵੇਖ ਕੇ ਉਹਨੂੰ ਉਹਦੀ ਕੋਈ ਮਦਦ ਕਰ ਸਕਦੇ ਨੇ?
ਜੀ ਹੂੰ ਜੀ
ਉਹਨਾਂ ਨੂੰ ਅਫੀਸ਼ੀਅਲੀ ਤੌਰ ਦੇ ਉੱਤੇ ਉਹਦਾ ਡਾਟਾ ਲੈਣਾ ਪੈਣਾ, ਉਹਦਾ ਸਾਰਾ ਕੁਝ ਲੈਣਾ ਪੈਣਾ। ਔਰ ਦੂਜੀ ਚੀਜ਼, ਅੱਜ ਤੱਕ ਸੀਐਮ ਸਾਹਿਬ ਨੇ ਘਾਕ ਹੋਰ ਮਾਰੀ ਸੀ, ਟਾਰ ਮਾਰੀ ਸੀਗੀ, ਪੰਤਾਲੀ ਦਿਨਾਂ ਦੇ ਵਿੱਚ ਵਿੱਚ ਮੁਆਵਜ਼ਾ ਮਿਲ ਜੂਗਾ।
ਤੇ ਉਹ ਅਫਸਰਾਂ ਰਾਹੀਂ ਹੋਣਾ।
ਅੱਜ ਚੱਲੋ ਮੇਰੇ ਨਾਲ ਪਿੰਡਾਂ ਦੇ ਵਿੱਚ, ਕਿਸੇ ਨੂੰ ਪੰਤਾਲੀ ਦਿਨ ਚ ਮੁਆਵਜ਼ਾ ਮਿਲਿਆ? ਕਿਸੇ ਦੀ ਗਰਦੌਰੀਆਂ ਸਾਰੀਆਂ ਮਤਲਬ ਪਟਵਾਰੀਆਂ ਨੂੰ ਲਾਤਾ, ਤੁਸੀਂ ਬਾਕੀਆਂ ਨੂੰ ਲਾਤਾ। ਤੇ ਮੈਂ ਉਦੋਂ ਵੀ ਸਲਾਹ ਦਿੱਤੀ ਸੀ ਕਿ ਜੇ ਕਿਸਾਨ ਦੇ ਉੱਤੇ ਜਿਹੜੀ ਉਹ ਪਰਾਲੀ ਸਾੜਦਾ, ਉਹਦਾ ਸੈਟੇਲਾਈਟ ਰਾਹੀਂ ਪਰਚਾ ਹੋ ਜਾਂਦਾ ਵੀ ਕਿਹੜੀ ਥਾਂ ਤੇ ਸੜੀ ਹੈ, ਕਿਹੜੀ ਪੈਲੀ 'ਚ ਸੜੀ ਹੈ ਤੇ ਕਿਹਦੇ ਨਾਂ ਤੇ ਬੋਲਦੀ ਹੈ, ਤੇ ਉਹ ਗਰਦੌਰੀ ਸੈਟੇਲਾਈਟ ਦੇ ਥਰੂ ਨਹੀਂ ਸੀ ਕੀਤੀ ਜਾ ਸਕਦੀ?
ਜੀ ਜੀ
ਸੈਟੇਲਾਈਟ ਥਰੂ ਤੇ ਤੁਹਾਨੂੰ ਇਹ ਵੀ ਪਤਾ ਲੱਗ ਸਕਦਾ ਵੀ ਕਿੰਨਾ ਝੋਨਾ ਮਰ, ਕਿੰਨੀ ਫਸਲ ਮਰੀ ਹੈ, ਕਿੰਨਾ ਮਤਲਬ ਖਰਾਬ, ਕਿੰਨੇ ਡੰਗਰ ਰੁੜੇ ਨੇ, ਕਿੱਥੇ ਕਿੱਥੇ ਕਿੰਨੇ ਕਿੱਲੇ ਸੀਗੇ, ਕਿੰਨੇ ਡੰਗਰ ਹੁਣ ਹੈ ਨਹੀਂ, ਕਿੰਨੇ ਘਰ ਤਬਾਹ ਹੋਏ ਨੇ, ਸਾਰਾ ਕੁਝ ਤੁਹਾਨੂੰ ਪਤਾ ਲੱਗ ਸਕਦਾ ਸੀਗਾ।
ਹੂੰ
ਅੱਜ ਚੱਲੋ ਮੇਰੇ ਨਾਲ ਪਿੰਡਾਂ ਦੇ ਵਿੱਚ, ਕਿਸੇ ਨੂੰ ਮਤਲਬ ਮੁਆਵਜ਼ਾ ਮਿਲਿਆ ਉਹਦਾ?
ਜਿਹੜੇ ਘਰਾਂ ਦੇ ਵਿੱਚ ਤੁਸੀਂ ਜਾਂਦੇ ਰਹੇ, ਉਹਨਾਂ ਨੂੰ ਨਹੀਂ ਮਿਲਿਆ ਕਿਸੇ ਨੂੰ?
ਮੈਂ ਮੇਰ ਜਿਹੜੇ ਘਰਾਂ 'ਚ ਮੈਂ ਨਹੀਂ ਜਾਂਦਾ ਰਿਹਾ ਜੀ, ਟੋਟਲ ਕਿਸੇ ਘਰਾਂ ਦੇ ਵਿੱਚ ਨਹੀਂ ਮਿਲਿਆ। ਹਾਂ, ਉਹਨਾਂ ਨੂੰ ਮਿਲਿਆ ਜਿਹੜੇ ਝਾੜੂ ਨਾਲ ਰਿਲੇਟਡ ਨੇ, ਜਿਹੜੇ ਝਾੜੂ ਦੇ ਬੰਦੇ ਨੇ, ਉਹ ਵੀ ਚੰਦ, ਸਾਰਿਆਂ ਨੂੰ ਨਹੀਂ ਮਿਲਿਆ।